ਸੱਚੇ ਕਾਲ ਮੈਂ ਕਮਲਪਾਲ ਸਿੰਘ ਤੁਸੀਂ ਵੀ ਦੇਖ ਰਹੇ ਹੋ ਫਟਾਫਰ ਨਿਊਜ਼ ਜਾਨੀ ਕਿ ਤੇਜ਼ ਰਫ਼ਤਾਰ ਦੇ ਨਾਲ ਤੇ ਆਓ ਫਿਰ ਰੂਕ ਕਰਦੇ ਹਾਂ ਪਹਿਲੀ ਖਬਰ ਦਾ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਕਮਲਾ ਹੈਰੀਸ ਨੂੰ ਅਮਰੀਕੀ ਰਾਸ਼ਟਰਪਤੀ ਚੋਣ ਦੇ ਲਈ ਉਮੀਦਵਾਰ ਐਲਾਨੇ ਜਾਣ ਤੋਂ ਉਤਸ਼ਾਹਿਤ ਭਾਰਤੀ ਅਮਰੀਕੀਆਂ ਨੇ ਇੱਕ ਸਮੂਹ ਨੇ ਉਪਰ ਰਾਸ਼ਟਰਪਤੀ ਦੇ ਚੋਣ ਪ੍ਰਚਾਰ ਲਈ ਇੱਕ ਨਵੀਂ ਵੈੱਬਸਾਈਟ desi president.com ਲਾਂਚ ਕੀਤੀ ਹੈ ਜ ਜਿਸ ਦੀ ਟੈਗ ਲਾਈਨ ਕਮਲਾ ਕੇ ਸਾਥ ਵੱਜੋ ਰੱਖੀ ਗਈ ਹੈ ਹੈਰੀਸ ਦੀ ਮਾ ਮੂਲ ਰੂਪ ਦੇ ਵਿੱਚ ਚਣੇ ਦੀ ਸੀ ਜੋ ਬਾਅਦ ਵਿੱਚ ਅਮਰੀਕਾ ਵਾਸ ਕਰ ਗਈ ਜਦੋਂ ਕਿ ਉਸ ਦੇ ਪਿਤਾ ਜਮਾਇਕਾ ਤੋਂ ਅਮਰੀਕਾ ਆਏ ਸਨ ਭਾਰਤੀ ਅਮਰੀਕੀ ਲੋਕ ਬਹੁਤ ਉਤਸ਼ਾਹਿਤ ਨੇ ਕਿ ਉਹਨਾਂ ਦੇ ਭਾਈਚਾਰੇ ਦੇ ਕਿਸੇ ਵਿਅਕਤੀ ਨੂੰ ਰਾਸ਼ਟਰਪਤੀ ਦੇ ਅਹੁਦੇ ਲਈ ਉਮੀਦਵਾਰ ਐਲਾਨਿਆ ਗਿਆ ਹੈ। ਵੈੱਬਸਾਈਟ ਉੱਤੇ ਕਿਹਾ ਗਿਆ ਕਿ ਆਉਣ ਵਾਲੇ ਮਹੀਨੇ ਬਹੁਤ ਰੋਮਾਂਚਕ ਹੋਣਗੇ ਅਤੇ ਅਸੀਂ ਵਾਅਦਾ ਕਰਦੇ ਹਾਂ ਕਿ ਇਕੱਠੇ ਅਸੀਂ ਇਤਿਹਾਸ ਰਚਾਂਗੇ। ਤੁਹਾਡਾ ਸਮਰਥਨ ਅਤੇ ਭਾਗੀਦਾਰੀ ਸਾਡੀ ਸਫਲਤਾ ਲਈ ਬਹੁਤ ਮਹੱਤਵ ਰੱਖਦੀ ਹੈ। ਇੰਡੀਅਨ ਅਮਰੀਕਨ ਇੰਪੈਕਟ ਫੰਡ ਦੀ ਪਹਿਲ ਕਦਮੀ ਦਾ ਦੇਸੀ ਪ੍ਰੈਜ਼ੀਡੈਂਟ ਨੇ ਕਮਲਾ ਦੇ ਨਾਲ ਵੋਟ ਕਮਲਾ ਦੀ ਇੱਕ ਟੀ-ਸ਼ਰਟ ਵੀ ਜਾਰੀ ਕੀਤੀ ਹੈ ਜੋ ਸੋਸ਼ਲ ਮੀਡੀਆ ਉੱਤੇ ਉਪਲਬਧ ਹੈ। ਮੀਡੀਆ ਪਲੇਟਫਾਰਮ ਉੱਤੇ ਥੋੜੇ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਲੀਦਨੀ ਯੂਰਪ ਦੇ ਵਿੱਚ ਨੇ ਤੇ ਉਹ ਪੋਲੈਂਡ ਦੇ 2 ਦਿਨਾਂ ਦੇ ਦੌਰੇ ਉੱਤੇ 21 ਤੇ 22 ਅਗਸਤ ਨੂੰ ਰਾਤਨੀ ਵਾਪਸਾ ਦੇ ਵਿੱਚ ਸਨ ਇਸ ਤੋਂ ਬਾਅਦ ਪੀਐਮ ਮੋਦੀ ਰੇਲਗੱਡੀ ਰਾਹੀਂ ਜੰਗ ਰਗ੍ਰਸਤ ਯੂਕਰੇਨ ਪਹੁੰਚੇ ਤੇ ਇੱਥੇ ਭਾਰਤੀ ਭਾਈਚਾਰੇ ਦੇ ਲੋਕਾਂ ਨੇ ਪੀਐਮ ਮੋਦੀ ਦਾ ਨਿਗਾ ਸਵਾਗਤ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਵ ਦੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵੋਲੋਦਿਮਿਰ ਜੇਲਨਸਕੀ ਦੇ ਨਾਲ ਮੁਲਾਕਾਤ ਕੀਤੀ ਇਹ ਦੌਰਾਨ ਪੀਐਮ ਮੋਦੀ ਨੇ ਜੇਲਨਸਕੀ ਦੇ ਮੋਢੇ ਉੱਤੇ ਹੱਥ ਰੱਖਿਆ ਤੇ ਉਸ ਨਾਲ ਗੰਭੀਰ ਚਰਚਾ ਕੀਤੀ ਹੈ ਇਹ ਦੋਵੇਂ ਨੇਤਾ ਯੂਕਰੇਨ ਦੇ ਰਾਸ਼ਟਰੀ ਅਜਾਇਬ ਘਰ ਪਹੁੰਚੇ ਜਿੱਥੇ ਦੋਵੇਂ ਨੇਤਾਵਾਂ ਨੇ ਰੂਸ ਅਤੇ ਯੂਕਰੇਨ ਦੀ ਲੜਾਈ 'ਚ ਮਾਰੇ ਗਏ ਬੱਚਿਆਂ ਨੂੰ ਸ਼ਰਧਾਂਜਲੀ ਦਿੱਤੀ ਤੇ ਪ੍ਰਧਾਨ ਮੰਤਰੀ ਮੋਦੀ ਨੇ ਕੀਵ ਦੇ ਐਵੀ ਫੋਮਨ ਬੋ ਟੈਕਨੀਕਲ ਗਾਰਡਨ ਦੇ ਵਿੱਚ ਮਹਾਤਮਾ ਗਾਂਧੀ ਦੀ ਕਾਂਤੀ ਦੀ ਮੂਰਤੀ ਨੂੰ ਫੁੱਲ ਭੇਟ ਕੀਤੀ ਤੇ ਇਹ ਮੂਰਤੀ 2020 ਦੇ ਵਿੱਚ ਮਹਾਤਮਾ ਗਾਂਧੀ ਦੀ 151ਵੀਂ ਜਨਮ ਦਿਤੀ ਉੱਤੇ ਸਥਾਪਿਤ ਕੀਤੀ ਗਈ ਸੀ ਰਾਸ਼ਟਰਪਤੀ ਜੋ ਬਾਈਡਨ ਦਾ ਪ੍ਰਸ਼ਾਸਨ ਯੂਕਰੇਨ ਨੂੰ ਲਗਭਗ 125 ਮਿਲੀਅਨ ਡਾਲਰ ਦੀ ਨਵੀਂ ਫੌਜੀ ਸਹਾਇਤਾ ਕਰੇਗਾ ਤੇ ਅਮਰੀਕੀ ਅਧਿਕਾਰੀਆਂ ਨੇ ਵੀਰਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ ਅਮਰੀਕੀ ਅਧਿਕਾਰੀਆਂ ਨੇ ਕਿਹਾ ਕਿ ਸਹਾਇਤਾ ਦੇ ਨਵੀਨਤਮ ਪੈਕੇਜ ਦੇ ਵਿੱਚ ਹਵਾਈ ਰੱਖਿਆ ਮਜ਼ਾਈਲਾ ਹਾਈ ਮੋਬਿਲਿਟੀ ਆਰਟੀਲਰੀ ਰਾਕਟ ਸਿਸਟਮ ਜੈਵਲਿਨ ਅਤੇ ਐਂਟੀ ਆਰਮਰ ਮਜ਼ਾਈਲਾ ਵਿਰੋਧੀ ਡਰੋਨ ਅਤੇ ਵਿਰੋਧੀ ਇਲੈਕਟ੍ਰੋਨਿਕ ਯੁੱਧ ਪ੍ਰਣਾਲੀਆਂ ਤੇ ਉਪਕਰਨ 155mm ਅਤੇ 105mm ਤੋਪਖਾਨੇ ਦੇ ਗੋਲੇ ਵਾਹਨ ਅਤੇ ਹੋਰ ਉਪਕਰਨ ਵੀ ਸ਼ਾਮਲ ਨੇ ਅਧਿਕਾਰੀਆਂ ਨੇ ਪਛਾਣ ਗੁਪਤ ਰੱਖਦੇ ਹੋਏ ਦੱਸਿਆ ਕਿ ਤਾਜ਼ਾ ਫੌਜੀ ਸਹਾਇਤਾ ਦਾ ਰਸਮੀ ਐਲਾਨ ਸ਼ੁੱਕਰਵਾਰ ਯੂਕਰੇਨ ਦੇ ਸੁਤੰਤਰਤਾ ਦੇ ਦਿਵਸ ਦੇ ਪੂਰਵ ਸੰਧਿਆ ਉਤੇ ਆ ਸਕਦਾ ਹੈ ਤੇ ਉਦਨੇ ਇਹ ਵੀ ਦੱਸਿਆ ਕਿ ਇਹ ਹਥਿਆਰ ਰਾਸ਼ਟਰਪਤੀ ਦੇ ਅਧਿਕਾਰ ਅਧੀਨ ਉਪਲਬਧ ਕਰਵਾਏ ਜਾ ਰਹੇ ਨੇ ਤੇ ਜਿਸ ਦਾ ਮਤਲਬ ਹੈ ਕਿ ਪੈਂਟਾਗਨ ਦੇ ਅਸਲੇ ਤੋਂ ਡਿਲੀਵਰ ਕੀਤੇ ਜਾਣਗੇ ਅਤੇ ਹੋਰ ਤੇਜ਼ੀ ਨਾਲ ਡਿਲੀਵਰ ਕੀਤੇ ਜਾ ਸਕਦੇ ਨੇ ਨਵੰਬਰ 2016 ਦੇ ਵਿੱਚ ਨਾਬਾ ਜੇਲ ਬਰੇਕ ਆਊਟ ਦੇ ਵਿੱਚ 6 ਕੈਦੀ ਫਰਾਰ ਹੋਏ ਸੀ ਜਿਨ੍ਹਾਂ ਵਿੱਚੋਂ 2 ਅੱਤਵਾਦੀ ਅਤੇ 4 ਗੈਂਗਸਟਰ ਸਨ ਨਾਬਾ ਜੇਲ ਬਰੇਕ ਆਊਟ ਦੇ ਮਾਸਟਰਮਾਈਂਡ ਗੈਕਟਰ ਰਮਨਜੀਤ ਸਿੰਘ ਉਰਫ ਰੋਮੀ ਜੋ ਕਿ ਹਾਂਗਕਾਂਗ ਦੀ ਜੇਲ ਵਿੱਚ ਸੀ ਰੋਮੀ ਨੂੰ ਵੀਰਵਾਰ ਦੇ ਸ਼ਾਮ ਪੰਜਾਬ ਪੁਲਿਸ ਭਾਰਤ ਲੈ ਕੇ ਪਹੁੰਚੀ ਹੈ ਰਮਨਜੀਤ ਸਿੰਘ ਨੂੰ ਭਾਰਤ ਲੈ ਕੇ ਆਉਣ ਲਈ ਭਾਰਤ ਨੂੰ 6 ਸਾਲ ਲੜਾਈ ਲੜਨੀ ਪਈ ਤੇ ਹੁਣ ਮਨਜ਼ੂਰੀ ਮਿਲਣ ਤੋਂ ਬਾਅਦ ਪੰਜਾਬ ਪੁਲਿਸ ਦੇ ਇੱਕ ਐਸਪੀ ਅਤੇ ਦੋ ਡੀਐਸਪੀ ਅਧਿਕਾਰੀਆਂ ਸਣੇ 6 ਮੈਂਬਰੀ ਟੀਮ ਹਾਂਗਕਾਂਗ ਗਈ ਤੇ ਰੋਮੀ ਨੂੰ ਭਾਰਤ ਲਿਆਂਦਾ ਗਿਆ ਐਦੀ ਪੁਸ਼ਟੀ ਪੰਜਾਬ ਪੁਲਿਸ ਦੇ ਸੀਨੀਅ ਆਦੀਆਂ ਦੇ ਵਿੱਚੋਂ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਚੀਫ ਹਰਵਿੰਦਰ ਸਿੰਘ ਮਿੰਟੂ ਨੂੰ ਪੁਲਸ ਨੇ ਕੁਝ ਘੰਟਿਆਂ ਬਾਅਦ ਉਸ ਵੇਲੇ ਗ੍ਰਿਫਤਾਰ ਕਰ ਲਿਆ ਸੀ ਤੇ ਜਿਸ ਦੀ ਜੇਲ੍ਹ ਚ ਬਿਮਾਰੀ ਕਾਰਨ ਮੌਤ ਹੋ ਗਈ। ਦੱਸਕੇ ਉਸ ਦਾ ਸਾਥੀ ਅਤਵਾਦੀ ਕਸ਼ਮੀਰ ਸਿੰਘ ਫਰਾਰ ਹੋ ਗਿਆ ਸੀ। ਗੈਂਗਸਟਰ ਗੁਰਪ੍ਰੀਤ ਸੇਖੋ ਨੂੰ ਪੁਲਸ ਨੇ ਬਾਅਦ ਵਿੱਚ ਮੋਗਾ ਤੋਂ ਗ੍ਰਿਫਤਾਰ ਕੀਤਾ ਸੀ ਤੇ ਇਸ ਮਾਮਲੇ ਵਿੱਚ ਸ਼ਾਮਲ ਗੈਂਗਸਟਰ ਹਰਜੋਗਿੰਦਰ ਸਿੰਘ ਉਰਫ ਵਿੱਕੀ ਗੌਂਦਰ ਅਤੇ ਪ੍ਰੇਮਾ ਲਾਹੌਰਿਆ ਦਾ ਸਾਲ 2018 ਵਿੱਚ ਪੁਲਸ ਨੇ ਐਨਕਾਊਂਟਰ ਕੀਤਾ ਸੀ। ਬਾਕੀ ਨਰੇਸ਼ ਨਾਰੰਗ, ਰਵਿੰਦਰ ਵਿੱਕੀ, ਰਣਜੀਤ ਸਿੰਘ, ਤੇਜਿੰਦਰ ਸ਼ਰਮਾ, ਮੁਹੰਮਦ ਅਸੀਮ ਅਤੇ ਜ ਦਿੱਲੀ ਅਫਕਾਰੀ ਨੀਤੀ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਉੱਤੇ ਸੁਪਰੀਮ ਕੋਰਟ ਤੋਂ ਸੁਣਵਾਈ ਸ਼ੁੱਕਰਵਾਰ ਨੂੰ ਟਾਲ ਦਿੱਤੀ ਗਈ ਹੈ। ਕੇਜਰੀਵਾਲ ਨੇ ਸੀਬੀਆਈ ਵੱਲੋਂ ਆਪਣੀ ਗ੍ਰਿਫਤਾਰੀ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਹੈ ਤੇ ਸੀਬੀਆਈ ਨੇ ਕੇਜਰੀਵਾਲ ਦੀ ਪਟੀਸ਼ਨ ਉੱਤੇ ਜਵਾਬ ਦਾਇਰ ਕੀਤਾ ਸੀ ਜਦਕਿ ਦੂਜੇ ਜਵਾਬ ਦਾਇਰ ਕਰਨ ਲਈ ਸਮਾਂ ਮੰਗਿਆ ਗਿਆ ਸੀ। ਜਿਸ ਉੱਤੇ ਅਦਾਲਤ ਨੇ ਸੁਣਵਾਈ ਟਾਲ ਦਿੱਤੀ ਤੇ ਕੇਜਰੀਵਾਲ ਦੇ ਵੱਲੋਂ ਦੋ ਪਟੀਸ਼ਨ ਦਾਇਰ ਕੀਤੀਆਂ ਗਈਆਂ ਨੇ ਇੱਕ ਜ਼ਮਾਨਤ ਨੂੰ ਲੈ ਕੇ ਅਤੇ ਦੂਜੀ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਵਾਲੀ। ਪਿਛਲੇ ਆਪ ਦੇ ਭ੍ਰਿਸ਼ਟਾਚਾਰ ਦੇ ਹੱਕ ਦੇ ਕੇਸ ਵਿੱਚ ਉਹਦੀ ਗ੍ਰਿਫਤਾਰੀ ਨੂੰ ਕ੍ਰੀਡ ਬਹੁਤ ਪ੍ਰਿਕਸ਼ਨ ਉਤੇ ਨੋਟਿਸ ਜਾਰੀ ਕਰਦੇ ਹੋਏ ਸੁਪਰੀਮ ਕੋਰਟ ਨੇ ਸੀਬੀਆਈ ਨੂੰ 23 ਅਗਸਤ ਤੱਕ ਆਪਣਾ ਜਵਾਬ ਦਾਰ ਕਰਨ ਲਈ ਕਿਹਾ ਸੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੂੜੇ ਦੇ ਨਿਪਟਾਰੇ ਤੇ ਸੀਵਰੇ ਟ੍ਰੀਟਮੈਂਟ ਦਾ ਕੰਮ ਬਹੁਤ ਹੌਲੀ ਰਫ਼ਤਾਰ ਨਾਲ ਚਲਾਉਣ ਕਾਰਨ ਪੰਜਾਬ ਸਰਕਾਰ ਉੱਤੇ 1026 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਅਤੇ ਵੱਡੀ ਰਕਮ 1 ਮਹੀਨੇ ਅੰਦਰ ਜਮ੍ਹਾਂ ਕਰਾਉਣ ਲਈ ਵੀ ਕਿਹਾ ਗਿਆ ਇੱਥੇ ਹੀ ਬਸ ਨਹੀਂ ਪੰਜਾਬ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਸੰਬੰਧੀ ਹੁਣ ਤੱਕ ਕੰਮ ਦੀ ਪੂਰੀ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ NGT ਨੇ ਆਪਣੇ ਹੁਕਮ ਦੇ ਵਿੱਚ ਮੁੱਖ ਸਕੱਤਰ ਤੇ ਸਥਾਨਕ ਸਰਕਾਰਾਂ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਕੇ ਪੁੱਛਿਆ ਕਿ NGT ਦੇ ਹੁਕਮ ਨਾ ਮੰਨਣ ਉੱਤੇ ਕਿਉਂ ਨਾ ਤੌਰ ਦੇ ਉੱਤੇ ਵਾਟਰ ਐਕਟ 174 ਚ ਮੁਕੱਦਮਾ ਚਲਾਇਆ ਜਾਵੇ ਉਹਨਾਂ ਨੂੰ 1 ਮਹੀਨੇ ਚ ਜਵਾਬ ਦਾਖਲ ਕਰਨ ਲਈ ਕਿਹਾ ਗਿਆ ਤੇ ਦੇਸ਼ ਭਰ ਚ ਸੋਲਿਡ ਵੇਸਟ ਮੈਨੇਜਮੈਂਟ ਸੰਬੰਧੀ NGT ਚ ਸੁਣਵਾਈ ਚੱਲ ਰਹੀ ਹੈ ਤੇ 25 ਜੁਲਾਈ 2024 ਨੂੰ ਪੰਜਾਬ ਸਰਕਾਰ ਦਾ ਪੱਖ ਸੁਣਿਆ ਗਿਆ ਸੀ ਤੇ ਸੁਣਵਾਈ ਚ ਸਥਾਨਕ ਸਰਕਾਰਾਂ ਵਿਭਾਗ ਦੇ ਸੀਨੀਅਰ ਅਧਿਕਾਰੀ ਸਮੇਤ ਸੂਬੇ ਦੇ ਸਾਰੇ ਨਿਗਮਾਂ ਦੇ ਕਮਿਸ਼ਨਰ ਵਰਚੁਅਲ ਟਾਂਗ ਦੇ ਨਾਲ ਸ਼ਾਮਲ ਹੋਏ ਸਨ ਫਾਇਲਰ ਦੇ ਸਿਵਲ ਐਵੀਏਸ਼ਨ ਅਥਾਰਟੀ ਦੇ ਅਨੁਸਾਰ ਵੀਰਵਾਰ ਦੁਪਹਿਰ ਨੂੰ ਰਾਜਧਾਨੀ ਬੈਂਕਾਕ ਦੇ ਮੁੱਖ ਹਵਾਈ ਅੱਡੇ ਤੋਂ ਛੋਟਾ ਕਰੇਲੂ ਯਾਤਰੀ ਜਹਾਜ਼ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹਾਦਸਾ ਗ੍ਰਸਤ ਹੋ ਗਿਆ ਅਧਿਕਾਰੀਆਂ ਨੂੰ ਡਰ ਹੈ ਕਿ ਜਹਾਜ਼ ਵਿੱਚ ਸਵਾਰ ਸਾਰੇ 9 ਲੋਕ ਮਾਰੇ ਗਏ ਹਨ ਤੇ thai ਸਥਾਨਕ ਮੀਡੀਆ ਦੇ ਅਨੁਸਾਰ ਬਚਾਅ ਕਰਮਚਾਰੀਆਂ ਨੇ ਹਵਾਈ ਅੱਡੇ ਤੋਂ ਲਗਭਗ 40 ਕਿਲੋਮੀਟਰ ਦੂਰ ਚੋਚੋ ਏਗਾ ਸੌ ਪ੍ਰਾਤ ਵਿੱਚ ਇੱਕ ਮਹੰਗਰੋਵ ਦਲਦਲ ਦੇ ਵਿੱਚ ਕ੍ਰੈਸ਼ ਹੋਏ ਜਹਾਜ਼ ਦਾ ਮਲਬਾ ਲੱਭਿਆ ਜਿਸ ਵਿੱਚ ਕੋਈ ਵੀ ਬੱਚਾ ਨਹੀਂ ਹੈ ਤੇ ਮੀਡੀਆ ਮੁਤਾਬਕ ਜਹਾਜ਼ ਵਿੱਚ ਸੱਤ ਯਾਤਰੀ ਅਤੇ ਦੋ ਪਾਇਲਟ ਸਵਾਰ ਸਨ ਸੂਬਾਈ ਸਰਕਾਰ ਦੇ ਬੁਲਾਰਿੰਦਰ ਨੇ ਦੱਸਿਆ ਕਿ ਕਰੀਬ ਇੱਕ ਕਾਂਟੇ ਤਲਾਸ਼ ਤੋਂ ਬਾਅਦ ਬਚਾਅ ਕਰ ਵਿਚਾਰੇ ਨੂੰ ਦਲਦਲੀ ਕਿਵਾਲੇ ਖੇਤਰ ਚ ਬੁਰੀ ਤਰ੍ਹਾਂ ਵਿਗੜ ਚੁੱਕੀਆਂ ਲਾਸ਼ਾਂ ਮਿਲੀਆਂ ਨੇ ਤੇ ਜਹਾਜ਼ ਚ ਸਵਾਰ ਲੋਕਾਂ ਦੀ ਪਛਾਣ ਤੁਰੰਤ ਸਪੱਸ਼ਟ ਨਹੀਂ ਹੋ ਸਕੀ ਬੁਲਾਰ ਨੇ ਇਹ ਵੀ ਦੱਸਿਆ ਕਿ ਅਜੇ ਤੱਕ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਵੀਰਵਾਰ ਨੂੰ ਪੁਲਿਸ ਕਰਮਚਾਰੀਆਂ ਉੱਤੇ ਰਾਕਟ ਨਾਲ ਹਮਲਾ ਕੀਤਾ ਗਿਆ ਜਿਸ ਵਿੱਚ ਘੱਟੋ ਘੱਟ 11 ਫੌਜੀ ਮਾਰੇ ਗਏ ਤੇ ਕਈ ਜ਼ਖਮੀ ਹੋਏ ਨੇ ਪੁਲਸ ਨੇ ਇਹ ਜਾਣਕਾਰੀ ਦਿੱਤੀ ਹੈ ਤੇ ਲਾਹੌਰ ਤੋਂ ਕਰੀਬ 400 ਕਿਲੋਮੀਟਰ ਦੂਰ ਰਹੀਮ ਯਾਰ ਖਾਨ ਜ਼ਿਲ੍ਹੇ ਦੇ ਵਿੱਚ ਕਈ ਪੁਲਸ ਮੁਲਾਜ਼ਮਾਂ ਨੂੰ ਬੰਧਕ ਬਣਾ ਲਿਆ ਗਿਆ ਸੀ ਤੇ ਜਦੋਂ ਮਚਾ ਪੁਆਇੰਟ ਦੇ ਉੱਤੇ ਦੋ ਪੁਲਿਸ ਮੈਨਾਂ ਚਿੱਕਰ ਵਿੱਚ ਫਸ ਗਈਆਂ ਤਾਂ ਪੰਜਾਬ ਪੁਲਿਸ ਬੁਲਾਰਿਆਂ ਨੇ ਦੱਸਿਆ ਤੇ ਐਸੇ ਦੌਰਾਨ ਡਾਕੂ ਉੱਤੇ ਪਹੁੰਚ ਗਏ ਅਤੇ ਉਹਨਾਂ ਨੇ ਰਾਕਟ ਨਾਲ ਹਮਲਾ ਕਰ ਦਿੱਤਾ ਹਮਲੇ 'ਚ ਘੱਟੋ-ਘੱਟ 11 ਪੁਲਿਸ ਕਰਮਚਾਰੀ ਮੌਕੇ ਤੇ ਹੀ ਮਾਰੇ ਗਏ ਜਦਕਿ ਉਹਨਾਂ ਵਿੱਚੋਂ ਕੁੱਝ ਨੂੰ ਬੰਦਕ ਬਣਾ ਲਿਆ ਗਿਆ ਤੇ ਬਾਕੀ ਜ਼ਖਮੀ ਹੋਏ ਨੇ ਉਹਨਾਂ ਨੇ ਕਿਹਾ ਕਿ ਮਰਨ ਵਾਲੇ ਦੀ ਗਿਣਤੀ ਵੱਧ ਸਕਦੀ ਹੈ ਕਿਉਂਕਿ ਕੁੱਝ ਜ਼ਖਮਿਆਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ ਅਜ ਲਈ ਅਨੈ ਦੁਬਾਰਾ ਫਿਰ ਆਦਰ ਹੋਮਗੇ ਉਦੋਂ ਤੱਕ ਦਿਓ ਕਮਲ ਪਾਲ ਸਿੰਘ ਨੂੰ ਇਜਾਜ਼ਤ ਸੱਚੀ ਦੇ ਕਾਲ ਤਨ